ਤਕਲੀਫ ਹੋਣੀ ਆ। ਮੈਂ ਫੇਰ ਕਹਿ ਰਿਹਾ, ਸੰਗਤ ਨੇ ਤੁਹਾਨੂੰ ਮਾਫ ਨਹੀਂ ਕਰਨਾ। ਬੰਦੇ ਬਣ ਜਾਓ, ਬੰਦੇ ਬਣ ਜਾਓ। ਬਹੁਤ ਵੱਡੇ ਹੰਕਾਰੀ ਹੋ, ਮੁੜਿਓ। ਮੈਂ ਨਹੀਂ ਚਾਹੁੰਦਾ ਕਿ ਸੰਗਤ ਤੁਹਾਨੂੰ ਦੁਤਕਾਰੇ। ਮੈਂ ਤੈਨੂੰ ਬਾਰ-ਬਾਰ ਕਹਿ ਰਿਹਾ ਕਿ ਤੁਸੀਂ ਜਾਣ ਜਾਣ ਕੇ ਭਗਤ ਲਿਖਦੇ ਹੋ, ਔਰ ਮੈਂ ਤੈਨੂੰ ਲਿਖ ਕੇ ਦੇ ਦਿੰਦਾ, ਇਹਨਾਂ ਦਾ ਸਾਰੇ ਦੀ ਯਾਦ ਫੋਲ ਕੇ ਦੇਖ ਲਿਓ, ਸਾਰੇ ਜੱਟ ਨਿਕਲਣਗੇ। ਤੁਹਾਡੀ ਔਕਾਤ ਕਿਸੇ ਦੀ ਨਹੀਂ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਜਿੰਨੇ ਵੀ ਤੁਸੀਂ ਵੀਡੀਓ ਦੇਖਣ ਵਾਲੇ ਆ, ਔਰ ਜਿਹੜਾ ਵੀ ਭਗਤ ਲਿਖਦਾ ਉਹਦੇ ਥੱਲੇ ਕਮੈਂਟ ਕਰ ਦਿਓ ਵੀ ਤੂੰ ਜੱਟ ਆ। ਜੇ ਕਹਿਣਗੇ ਕਿਹੜਾ, ਤਾਂ ਨਾਲ ਲਿਖ ਦਿਓ ਫਰੀਦਾ ਲੋੜੇ ਦਾ ਕਮਜ਼ੋਰੀਆਂ ਕਿੱਕਰ ਬੀਜੇ ਜੱਟ। ਇਹ ਉਹ ਲੋਕ ਨੇ, ਇਹਨਾਂ ਨੂੰ ਮੈਂ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਬੰਦੇ ਬਣ ਜਾਣਗੇ, ਪਰ ਇਹ ਬੰਦੇ ਬਣਨ ਵਾਲੇ ਨਹੀਂ, ਕਿਉਂਕਿ ਇਹਨਾਂ ਦੀ ਜਿਹੜੀ ਨਸਲ ਆ, ਨਸਲ ਜਿਹੜੀ ਆ, ਗੁਰੂਆਂ ਸਾਡਿਆਂ ਨੂੰ ਪਤਾ ਸੀ ਕਿ ਇਹਨਾਂ ਨੇ ਕਰਤੂਤ ਇਹ ਕਰਨੀ ਆ। ਔਕਾਤ ਇਹਨਾਂ ਦੀ, ਔਕਾਤ ਇਹਨਾਂ ਦੀ ਬਾਣੀ ਦੇ ਸ਼ਬਦ ਦੇ ਲਾਗੇ ਖੜੇ ਹੋਣ ਦੀ ਨਹੀਂ। ਤਾਂ ਭਗਤ ਲਿਖਦੇ ਨੇ, ਕਿਉਂ ਲਿਖਦੇ ਨੇ? ਕਿਉਂਕਿ ਆਪਣੇ ਆਪ ਨੂੰ ਗੁਰੂ ਅਰਜਨ ਦੇਵ ਜੀ ਦੇ ਬਰਾਬਰ ਸਮਝਦੇ ਵੀ ਵੀ ਅਸੀਂ ਗੁਰੂ ਅਰਜਨ ਦੇਵ ਜੀ ਬਣ ਗਏ ਹਾਂ। ਮੈਂ ਫਿਰ ਕਹਿ ਰਿਹਾ, ਫਿਰ ਕਹਿ ਰਿਹਾ, ਬੰਦੇ ਬਣ ਜਾਓ, ਅਜੇ ਵੀ ਮੁੜਿਓ। ਫਿਰ ਮੈਂ ਬਹੁਤ ਕੁਝ ਬੋਲ ਦੇਣਾ ਆ, ਫਿਰ ਤੁਹਾਨੂੰ ਤਕਲੀਫ ਹੋਣੀ ਆ। ਮੈਂ ਫੇਰ ਕਹਿ ਰਿਹਾ, ਸੰਗਤ ਨੇ ਤੁਹਾਨੂੰ ਮਾਫ ਨਹੀਂ ਕਰਨਾ। ਬੰਦੇ ਬਣ ਜਾਓ, ਬੰਦੇ ਬਣ ਜਾਓ। ਆਪਣੇ ਹੰਕਾਰ ਦੇ ਵਿੱਚ ਆਪਣਾ ਆਪ ਨਾ ਲੁਟਾਓ। ਤੁਸੀਂ ਬਹੁਤ ਵੱਡੇ ਹੰਕਾਰੀ ਹੋ, ਮੁੜਿਓ। ਮੈਂ ਉਹਨਾਂ ਸੰਤਾਂ ਦੀ, ਉਹਨਾਂ ਪੁਰਖਿਆਂ ਦੀ ਸੋਚ ਤੇ ਚੱਲ ਰਿਹਾ ਜਿਨ੍ਹਾਂ ਪੁਰਖਿਆਂ ਨੇ ਕਦੀ ਵੀ ਕਿਸੇ ਨੂੰ ਦੁਤਕਾਰਿਆ ਨਹੀਂ ਹੈਗਾ। ਮੈਂ ਨਹੀਂ ਚਾਹੁੰਦਾ ਕਿ ਸੰਗਤ ਤੁਹਾਨੂੰ ਦੁਤਕਾਰੇ। ਮੈਂ ਤੈਨੂੰ ਬਾਰ-ਬਾਰ ਕਹਿ ਰਿਹਾ ਕਿ ਤੁਸੀਂ ਜਾਣ ਜਾਣ ਕੇ ਭਗਤ ਲਿਖਦੇ ਹੋ, ਔਰ ਮੈਂ ਤੈਨੂੰ ਲਿਖ ਕੇ ਦੇ ਦਿੰਦਾ, ਇਹਨਾਂ ਦਾ ਸਾਰਿਆਂ ਦੀ ਯਾਦ ਫੋਲ ਕੇ ਦੇਖ ਲਿਓ, ਸਾਰੇ ਜੱਟ ਨਿਕਲਣਗੇ ਜਿਹੜੇ ਭਗਤ ਲਿਖਦੇ ਨੇ, ਸਾਰੇ ਹੀ ਜੱਟ ਹੋਣਗੇ। ਤੁਹਾਡਾ ਮੇਰਾ ਵਾਅਦਾ ਆ। ਕਿਉਂ? ਕਿਉਂਕਿ ਇਹਨਾਂ ਲੋਕਾਂ ਨੇ ਬ੍ਰਾਹਮਣ ਦਾ ਸੰਗ ਕੀਤਾ ਹੋਇਆ, ਅੱਜ ਵੀ ਕਰ ਰਹੇ ਆ। ਇਹ ਨਹੀਂ ਵੀ ਹਟ ਗਏ ਆ, ਨਾ ਕਰ ਰਹੇ ਆ। ਠੀਕ ਹੈ।